ਹਾਂਜੀ, ਸਵਾਗਤ ਕਰਦੇ ਜੀ ਅੱਜ ਦੇ ਬਲੌਗ 'ਚ ਸਾਰਿਆਂ ਦਾ ਜੀ। ਲੋ ਜੀ, ਅੱਜ ਮੌਸਮ ਥੋੜਾ ਖੁੱਲਿਆ, ਧੁੱਪਾਂ ਵਧੀਆ ਨਿਕਲੀ ਹੋਈ ਹੈ ਤੇ ਅੱਜ ਲੱਗੇ ਆਪਾਂ ਸ਼ੁਰੂਆਤ ਕਰਨ ਫੋਰਡ ਦੇ ਰਿਪੇਅਰ ਦੀ। ਤੇ ਫੋਰਡ ਜਿਹੜਾ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀਗਾ, ਖੋਲ ਦਿੱਤਾ ਸੀ ਤੇ ਇਹਦਾ ਆ ਗਿਆ ਸਮਾਨ ਤੇ ਹੁਣ ਲੱਗੇ ਇਹਨੂੰ ਫਿੱਟ ਕਰਨ। ਅੱਜ ਲੱਗੇ ਆਪਾਂ ਹਾਊਸਿੰਗ ਦੀ ਧੁਆਈ ਸ਼ੁਰੂ ਕਰਨ ਤੇ ਕਰਾਊਨ ਪਿਨੀਅਨ ਫਿੱਟ ਕਰਾਂਗੇ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਐਂਡ ਤੱਕ ਜੀ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਤੁਸੀਂ ਨੇ ਸਾਡੀ ਸਪੋਰਟ ਕਰਨੀ, ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ ਜੀ। ਤੇ ਕੋਈ ਵੀ ਫੋਰਡ ਦੀ ਜਾਣਕਾਰੀ ਲੈਣੀ ਹੈ, ਸਾਨੂੰ ਮੈਸੇਜ ਵੀ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਬਰੀਕ ਤੋਂ ਬਰੀਕ ਵੀ ਸਾਰੀ ਜਾਣਕਾਰੀ ਆਪਾਂ ਫੋਰਡ ਬਾਰੇ ਦੇਵਾਂਗੇ, ਕਿਹੜੀ ਚੀਜ਼ ਕਿੱਥੇ ਪੈਂਦੀ ਹੈ, ਕੀ ਇੱਥੇ ਜ਼ਿਆਦਾ ਲੀਕਿੰਗ ਹੁੰਦੀ ਹੈ, ਕਿਹੜੇ ਨੰਬਰ ਦੀ ਸੀਲ ਪੈਂਦੀ ਹੈ ਤੇ ਕਿੰਨਾ ਕੁ ਖਰਚਾ ਆਉਂਦਾ ਸਿੰਪਲ ਫੋਰਡ ਤੇ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜੀ। ਤੇ ਸਾਡੇ ਬਲੌਗ ਰੋਜ਼ ਦੀ ਰੋਜ਼ ਹੁਣ ਆਇਆ ਕਰਨਗੇ ਜੀ। ਤੇ ਅੱਜ ਲੱਗਿਆ ਆਪਾਂ ਧੁਆਈ ਸ਼ੁਰੂ ਕਰਨ ਤੇ ਦਿਖਾਉਂਦੇ ਹਾਂ ਤੁਹਾਨੂੰ ਫੋਰਡ ਦਾ ਸਾਰਾ ਹਾਊਸਿੰਗ ਜੀ। ਹਾਊਸਿੰਗ ਆ ਜਿਹੜਾ ਇਹਦਾ ਸਾਰਾ ਖੋਲ ਲਿਆ ਆਪਾਂ ਨੇ ਇਹ, ਤੇ ਹੁਣ ਇਹਦੇ ਸਾਰੇ ਜੈਨ ਜੂਨ ਖੁਰਚ ਕੇ ਤੇ ਵਿੱਚੋਂ ਆਪਾਂ ਕੱਢਾਂਗੇ ਇਹਦਾ ਪ੍ਰਾਈਮਰ ਜਮਾ ਸਾਫ਼ ਲਾਲ, ਜਿਹੜਾ ਵਿੱਚ ਤੇ ਓਰੀਜਨਲ ਰੰਗ ਹੈ ਇਹਦਾ। ਤੇ ਸਾਰੀ ਇਹਦੀ ਧਵਾਈ, ਫਿਲਟਰ ਫੁਲਟਰ ਜੋ ਵੀ ਹੈਗੇ ਆ ਸਾਰੇ ਧੋ ਕੇ ਤੇ ਆਹ ਪਿਨੀਅਨ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਇਹਦਾ ਦਾਗੀ ਹੋਇਆ ਤਾਂ ਇਹ ਆਪਾਂ ਵਧੀਆ ਕੰਪਨੀ ਦਾ ਓਰੀਜਨਲ ਲਿਆਂਦਾ ਤੇ ਇਹ ਹੈਗਾ ਛੇ ਦੰਦਿਆਂ ਵਾਲਾ। ਤੇ ਅੱਜ ਕੱਲ੍ਹ ਮੋਡੀਫਿਕੇਸ਼ਨ ਦੇ ਵਿੱਚ ਜੀ ਸੱਤ ਦੰਦੇ ਵਾਲਾ ਹੀ ਪਾਉਂਦਾ, ਉਹਦੇ ਵਿੱਚ ਥੋੜ੍ਹਾ ਬਹੁਤਾ ਤੋਰੇ ਦਾ ਫਰਕ ਪੈਂਦਾ। ਵੈ ਉਹ ਜੇ ਪੀਨੀਅਨ ਦੇ ਦੰਦੇ ਸੱਤ ਤੇ ਕਰਾਉਨ ਦੇ ਦੰਦੇ ਆ ਜਿਹੜੇ ਛੱਤੀ ਰਹਿ ਜਾਂਦੇ ਆ, ਤੇ ਇਹ ਹੁੰਦਾ ਛੇ ਚਾਲੀ ਦਾ, ਠੀਕ ਹੈ ਜੀ। ਤੇ ਇਹਦੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਸਾਰੀ। ਤੇ ਲੱਗਦੇ ਹਾਂ ਆਪਾਂ ਧੋਣ, ਸ਼ੁਰੂਆਤ ਕਰਦੇ ਹਾਂ ਜੀ ਧੋਣ ਦੀ ਤੇ ਜੈਨ ਜੂਨ ਖੁਰਚ ਕੇ। ਤੇ ਤੇ ਵੱਧ ਤੋਂ ਵੱਧ ਤੁਸੀਂ ਨੇ ਸਾਡੀ ਸਪੋਰਟ ਕਰਨੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੁਸੀਂ ਨੇ ਜੀ, ਠੀਕ ਹੈ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ ਜੀ। ਤੇ ਆਹ ਲੱਗੇ ਹੋਏ ਆ ਜੀ ਆਪਾਂ ਸਾਰਾ, ਬਾਕੀ ਤੁਹਾਨੂੰ ਸਮਾਨ ਦਿਖਾਉਂਦੇ ਹਾਂ ਜੋ ਅਸੀਂ ਕੱਲ੍ਹ ਲੈ ਕੇ ਆਏ ਹਾਂ, ਠੀਕ ਹੈ, ਕਿਹੜਾ ਕਿਹੜਾ ਸਮਾਨ ਹੈ ਤੇ ਸਾਰਾ ਓਰੀਜਨਲ ਹੋਊਗਾ ਸਮਾਨ, ਸੁਪਰ ਦੀਆਂ ਹੀ ਸੀਲਾਂ ਨੇ, ਕੰਪਨੀ ਦੀ ਪੈਕਿੰਗ 'ਚ ਸਾਰਾ ਸਮਾਨ। ਤੁਹਾਨੂੰ ਸਾਰਾ ਸਮਾਨ ਦਿਖਾਉਂਦੇ ਹਾਂ, ਇਕੱਲੀ ਇਕੱਲੀ ਕਿੱਟ ਜੋ ਵੀ ਆਈ ਆ, ਹੈ ਨਾ। ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਰੀ ਵੀਡੀਓ ਜੀ, ਤੇ ਜੁੜੇ ਰਹੋ ਸਾਡੇ ਨਾਲ ਜੀ। ਜਿਹੜੇ ਕਰਾਉਨ ਦੇ ਇੱਥੇ ਹੁੰਦੇ ਆ ਜੀ ਨਟ ਆਪਣੇ ਉੱਨੀ ਨੰਬਰ ਦੇ, ਠੀਕ ਹੈ ਜੀ। ਇਹਦੇ ਹੈਗੀਆਂ ਰਿਪਟਾਂ, ਇਹ ਓਰੀਜਨਲ ਨਾਲ ਦਾ ਕੰਪਨੀ ਵੱਲੋਂ ਆ। ਦੇਖੋ ਜੀ, ਇਹਨੂੰ ਨਟ ਨਹੀਂ, ਹੁਣ ਇਹਨੂੰ ਆਪਾਂ ਪੱਟਾਂਗੇ ਕਰਾਉਨ ਨੂੰ ਬਦਲਣੇ ਖਾਤਰ, ਠੀਕ ਹੈ ਜੀ। ਤੇ ਇਹਦੇ ਐਕਸਲਾਂ ਦੇ ਬੈਰਿੰਗ ਆ ਜਿਹੜੇ ਹੁਣ ਧੋ ਰਹੇ ਆ ਇਹਨਾਂ ਨੂੰ। ਤੇ ਅੱਜ ਦੀ ਦਿਹਾੜੀ ਜਿਹੜੀ ਸਾਰੀ ਧੋ ਧੋਈਏ ਤੇ ਹੀ ਲੱਗਣੀ ਹੈ। ਸ਼ਰਨ ਅੱਜ ਵੀ ਲੱਗਿਆ ਹੋਇਆ ਇਹਨੂੰ ਪੈਨੇ ਐਕਸਲ, ਐਕਸਲਾਂ ਦਾ ਬਹੁਤ ਬੁਰਾ ਹਾਲ ਸੀ। ਦੇਖੋ ਸੀਲ ਲੀਕ ਹੋ ਕੇ ਕਿਆ ਹਾਲ ਹੋਇਆ ਵਾ ਇਹਦਾ ਐਕਸਲ ਦਾ।
ਟਿਊਬਾਂ ਚੱਲ ਰਹੀ ਹੈ ਪ੍ਰੋਸੈਸ ਧੋ ਧੋਈਏ ਦੀ ਤੇ ਖੋਲਦੇ ਜੀ ਧੋਣ, ਤੇ ਟਿਊਬਾਂ ਆਪਣੀਆਂ ਜੀ ਫਰੈਸ਼ ਹੋ ਗਈਆਂ, ਇਹ ਵੀ ਐਨ ਸਾਫ਼ ਨੇ, ਵਿੱਚੋਂ ਇਹਦਾ ਵੀ ਰੰਗ ਐਨ ਕੱਢਤਾ ਪ੍ਰਾਈਮਰ। ਤੇ ਚੱਲ ਰਹੀ ਆ ਹੁਣ ਬ੍ਰੇਕਾਂ ਵਾਲੇ ਪ੍ਰੋਸੈਸ, ਤੇ ਸਾਰਾ ਸਮਾਨ ਧੋ ਕੇ ਫਿਰ ਫਿਟਿੰਗ ਇੱਕ ਦਿਨ ਆਪਾਂ ਸਟਾਰਟ ਕਰਾਂਗੇ ਜੀ। ਲਓ ਜੀ, ਸਾਡਾ ਛੋਟਾ ਭਾਈ ਲੱਗਿਆ ਵਾ ਹੁਣ ਰੀਝ ਲਾਉਣ। ਦੇਖੋ ਕੱਪੜੇ ਨਾਲੇ ਮੁੰਡੇ ਨੇ ਰੰਗ ਨਿਖਾਰਤਾ ਵਿੱਚ ਦੇ ਪ੍ਰਾਈਮਰ ਦੇ ਆ ਕੱਢ। ਹਲੋ ਜੀ, ਹੁਣ ਇਹਦੇ ਬਾਅਦ ਮਾਰਾਂਗੇ ਪਾਣੀ, ਬਾਡੀ ਧੋਵਾਂਗੇ ਨਾਲੇ ਸਾਰੀ। ਸ਼ਾਬਾਸ਼, ਲੱਗੇ ਰਹਿ। ਤੇ ਬਸ ਹੁਣ ਇਹ ਤੋਂ ਬਾਅਦ ਉੱਪਰ ਦੇ ਧੋ ਕੇ ਐਨ ਪੂਰਾ ਰੰਗ ਦੇਣਾ ਕੱਢ, ਉਹ ਤੋਂ ਬਾਅਦ ਇਹਦੀ ਫਿਟਿੰਗ ਹੋਊਗੀ ਸ਼ੁਰੂ ਜੀ। ਸਫਾਈ ਕਰੋ ਜੀ ਚੈੱਕ, ਸਾਰਾ ਹੀ ਆਪਾਂ ਇਹ ਡੀਜ਼ਲ ਤੇ ਸਰਫ ਨਾਲ ਧੋਇਆ। ਜਿਹੜਾ ਕਹਿੰਦੇ ਇਹ ਅੰਦਰ ਤੇ ਪ੍ਰਾਈਮਰ ਮਾਰਿਆ ਜੀ, ਇਹ ਕਰਿਆ ਉਹ ਕਰਿਆ ਜੀ, ਜਿਹੜਾ ਕੰਪਨੀ ਵੱਲੋਂ ਪ੍ਰਾਈਮਰ ਹੁੰਦਾ, ਦੇਖੋ ਸਾਰਾ ਉਹੀ ਨਿਕਲਿਆ, ਬਿਲਕੁਲ ਸਾਫ਼ ਹੈ ਤੇ ਕੋਈ ਪ੍ਰਾਈਮਰ ਮਾਰਨੇ ਦੀ ਲੋੜ ਨਹੀਂ ਜੀ। ਇਹਦੇ ਵਿੱਚ ਰੇਤਾ ਦੇਗ ਜੀ ਹੁੰਦੀ ਹੈ, ਪਰ ਜਿਹੜਾ ਕੰਪਨੀ ਦਾ ਪ੍ਰਾਈਮਰ ਆ ਤੁਸੀਂ ਦੇਖੋ ਐਨ ਸਾਫ਼। ਟਾਈਮ ਜ਼ਰੂਰ ਲੱਗਦਾ ਬਾਈ ਜੀ, ਪਰ ਤੇ ਰੀਝ ਨਾਲ ਧੋਇਆ ਗਿਆ। ਦੇਖੋ ਸਫਾਈ ਚੈੱਕ ਕਰੋ ਤੁਸੀਂ ਵਿੱਚ ਤੇ ਭੋਰਾ ਵੀ ਕਿਤੇ ਕਾਲਸ ਨਹੀਂ ਰਹੀ। ਠੀਕ ਹੈ ਜੀ, ਬਾਹਰਲੀ ਬਾਡੀ ਦਾ ਵੀ ਰੰਗ ਤੁਸੀਂ ਚੈੱਕ ਕਰੋ ਕਿੰਨਾ ਸਾਫ਼ ਨਿਕਲਿਆ ਬਿਲਕੁਲ। ਦੇਖੋ ਜੀ, ਤੇ ਅੱਜ ਦਾ ਡੇ ਸਾਡਾ ਜ਼ਿਆਦਾਤਰ ਸਾਫ਼ ਸਫਾਈਏ ਦਾ ਹੀ ਰਹੂਗਾ। ਸਾਰੀ ਐਂ ਤੁਹਾਨੂੰ ਚੈੱਕ ਕਰਾਵਾਂਗੇ ਕੱਲੀ ਕੱਲੀ ਚੀਜ਼ ਧੋਈ ਵੀ ਤੇ ਫਿਟਿੰਗ ਕਰਨ ਲੱਗੇ ਵੀ, ਤੇ ਜੁੜੇ ਰਹੋ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਜੀ। ਚੈੱਕ ਕਰੋ ਜੀ ਸਫਾਈ ਪਹਿਲਾਂ ਤਾਂ, ਉਸ ਤੋਂ ਬਾਅਦ ਫਿਟਿੰਗ ਸ਼ੁਰੂ ਹੋਊਗੀ ਜੀ।